ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਅਸੀਂ ਸਮੁੱਚੇ ਸੰਗਤ ਦੇ ਰੂਪ ਵਿੱਚ ਤੁਹਾਡੇ ਨਾਲ ਜੋ ਆਪਣੇ ਵਿਚਾਰ ਜਿਹੜੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦੇ ਆ ਉਹਦੇ ਵਿੱਚ ਮੇਨ ਗੱਲ ਇਹ ਹੈ ਵੀ ਜੋ ਸਾਡੇ ਸਿੱਖ ਕੌਮ ਦੇ ਸੂਰਬੀਰ ਯੋਧੇ ਹੋਏ ਨੇ ਜਿਨ੍ਹਾਂ ਦੀਆਂ ਬੜੀਆਂ-ਬੱਡੀਆਂ ਕੁਰਬਾਨੀਆਂ ਔਰ ਬੜੀਆਂ-ਬੱਡੀਆਂ ਸਵਾਵਾ ਔਰ ਮਹਾਨ ਸ਼ਹੀਦ ਹੋਏ ਨੇ ਸਿੱਖ ਕੌਮ ਦੇ ਉਹਨਾਂ ਸਾਰੇ ਸੂਰਬੀਰ ਯੋਧਿਆਂ ਦੇ ਨਾਂ ਦੇ ਉੱਤੇ ਕਈ ਵਾਰ ਅਸੀਂ ਸਮਾਜ ਦੇ ਵਿੱਚ ਦੇਖਦੇ ਆਂ ਦੇ ਉਹਨਾਂ ਦੇ ਨਾਮ ਦੇ ਉੱਤੇ ਅਵਾਰਡ ਨੇ ਜਿਹੜੇ ਕਿਤਾਬ ਨੇ ਜਾਂ ਉਪਾਦੀਆਂ ਨੇ ਉਹ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਔਰ ਜਦ ਜਦ ਕੇ ਜਦ ਦੂਜਾ ਪੱਖ ਅਸੀਂ ਦੇਖਦੇ ਆਂ ਤਾਂ ਅਸੀਂ ਜਿਹੜੇ ਇਹ ਸਾਡੇ ਕੌਮ ਦੇ ਯੋਧੇ ਹੋਏ ਨੇ ਇਹਨਾਂ ਦਾ ਜਿਹੜਾ ਦੇਣਾ ਸੀ ਅੱਜ ਵੀ ਇਹਨਾਂ ਦਾ ਦੇਣਾ ਜਿਹੜਾ ਦੇ ਨਹੀਂ ਸਕਦੇ ਕਿਉਂਕਿ ਅੱਜ ਜਿੰਨੇ ਅਸੀਂ ਦੇਖਦੇ ਆਂ ਕਿਤੇ ਚਾਰ ਬੰਦੇ ਇਕੱਠੇ ਹੋ ਗਏ ਜਾਂ ਕਿਸੇ ਸੰਸਥਾ ਵੱਲੋਂ ਜਿਹੜਾ ਉਹਨਾਂ ਦੇ ਨਾਮ ਦੇ ਉੱਤੇ ਖਿਤਾਬ ਦਿੱਤਾ ਜਾਂਦਾ ਹੈ ਉਹਦੇ ਲਈ ਅਸੀਂ ਅੱਜ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਸੰਗਤੀ ਰੂਪ ਦੇ ਵਿੱਚ ਖਾਸ ਤੌਰ ਤੇ ਜੋ ਸਾਡੀ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਿੱਖ ਕੌਮ ਦਾ ਸਰਵੋੱਚ ਸਥਾਨ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਉਹ ਅਸੀਂ ਅੱਜ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਇਹ ਦੋਵੇਂ ਸਾਡੀਆਂ ਉੱਚ ਸੰਸਥਾਵਾਂ ਨੇ ਉੱਚ ਅਦਾਰੇ ਨੇ ਇਹਨਾਂ ਦੇ ਵਿੱਚ ਜਿਹੜੇ ਸਾਡੇ ਕੌਮ ਦੇ ਮਹਾਨ ਜੋਦੇ ਸਿੱਖ ਕੋਏ ਨੇ ਸੂਰਮੇ ਹੋਏ ਨੇ ਉਨ੍ਹਾਂ ਦੇ ਨਾਮ ਤੇ ਕੋਈ ਵੀ ਖਿਤਾਬ ਦੇਣਾ ਤਾਂ ਉਹਦਾ ਕੋਈ ਵਿਧੀ ਵਿਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਾਉਣਾ ਚਾਹੀਦਾ ਔਰ ਜੋ ਵਿਧੀ ਵਿਧਾਨ ਦੇ ਵਿੱਚ ਕੋਈ ਵੀ ਇਨਸਾਨ ਕਿਸੇ ਨੂੰ ਵੀ ਦੇਣਾ ਤਾਂ ਉਹ ਖਰਾ ਉਤਰਦਾ ਪੂਰਾ ਉਹਦੇ ਡੈਰੇ ਦੇ ਵਿੱਚ ਆਉਂਦਾ ਤਾਂ ਦਿੱਤਾ ਜਾਵੇ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੀ ਆ ਉੱਥੋਂ ਹੀ ਜਿਹੜਾ ਇਹ ਖਿਤਾਬ ਆ ਮਿਲਣਾ ਚਾਹੀਦਾ ਤਾਂ ਕਿ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਦਾ ਜਿਹੜਾ ਸਤਕਾਰ ਬਰਕਰਾਰ ਰਹੇ ਉੱਥੇ ਜਿਹੜਾ ਵੀ ਇਨਸਾਨ ਕੋਈ ਕਿਸੇ ਨੂੰ ਪਾਧੀ ਕਿਤਾਬ ਮਿਲਦਾ ਹੈ ਉਹਨੂੰ ਵੀ ਆਪਣੇ ਆਪ ਤੇ ਕਮਾਨ ਮਹਿਸੂਸ ਹੋਵੇ ਸੋ ਇਸ ਕਰਕੇ ਸਾਡੀ ਇਹ ਬੇਨਤੀ ਹੈ ਵੀ ਜਿਹੜਾ ਅੱਜ ਤੱਕ ਕੋਈ ਵੀ ਇਸ ਪੱਖ ਦਾ ਵਿਧੀ ਵਿਧਾਨ ਨਹੀਂ ਬਣਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖਾਸ ਤੌਰ ਤੇ ਸਾਡੀ ਇਹ ਬੇਨਤੀ ਹੈ ਵੀ ਇਹ ਜਿਹੜਾ ਕਿਸੇ ਵੀ ਸੂਰਮੇ ਦੇ ਨਾਂ ਦੇ ਉੱਤੇ ਕਿਸੇ ਸ਼ਹੀਦ ਦੇ ਨਾਂ ਦੇ ਉੱਤੇ ਕੋਈ ਵੀ ਕਿਤਾਬ ਦਿੱਤਾ ਜਾਂਦਾ ਤਾਂ ਉਹਦਾ ਕੋਈ ਵਿਧੀ ਵਿਧਾਨ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਵੇ ਔਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਇਹ ਜਿਹੜਾ ਕਿਤਾਬ ਆ ਮਿਲਣਾ ਚਾਹੀਦਾ ਸੇ ਮੈਂ ਸਭ ਪਿਛਲੇ ਲੰਬੇ ਸਮੇਂ ਤੋਂ ਇੱਕ ਕਿਤਾਬ ਉੱਤੇ ਜਾ ਰਹੇ ਹਾਂ ਭਾਵੇਂ ਜਹਾਂ ਚ ਕਿਵੇਂ ਆਇਆ ਦਿੱਤਾ ਗਿਆ ਜਾਂ ਕਿਸਨੇ ਦੀ ਦਰਬਾਰ ਤੋਂ ਕੀਤੀ ਹੈ ਦੇਖੋ ਅਸੀਂ ਦਰਬਾਰ ਤੋਂ ਅਸੀਂ ਆਮ ਤੌਰ ਤੇ ਜਿਵੇਂ ਦੇਖਦੇ ਹਾਂ ਬਹੁਤ ਇਦਾਂ ਦੇ ਬਹੁਤ ਇੱਕ ਨਹੀਂ ਅਨੇਕਾ ਦਿੱਤੇ ਗਏ ਨੇ ਕਿਉਂਕਿ ਅੱਜ ਅਸੀਂ ਜੇ ਇਹ ਕਿਤਾਬ ਜਿਵੇਂ ਮੰਨ ਲਓ ਕਿਸੇ ਨੂੰ ਆਮ ਤੌਰ ਤੇ ਜੇ ਦਿੱਤਾ ਜਾਂਦਾ ਜਿਹਦੀ ਕੋਈ ਉਸ ਦੇ ਜਿਹੜੇ ਸ਼ਹੀਦ ਦੇ ਬਰਾਬਰ ਜਾਂ ਕਿਸੇ ਜੋਦੇ ਦੇ ਬਰਾਬਰ ਕੁਰਬਾਨੀਆਂ ਜਾਂ ਉਸ ਜਾਂ ਕਾਰਜ ਕੀਤਾ ਉਹਨੂੰ ਦਿੱਤਾ ਜਾਵੇ ਕੋਈ ਮਾੜੀ ਗੱਲ ਨਹੀਂ ਪਰ ਮੈਂ ਸਮਝਦਾ ਇਹਦੇ ਲਈ ਕੋਈ ਅਜੇ ਤੱਕ ਸਾਡੇ ਕੋਲ ਵਿਧਿਵਧਾਨ ਹੈ ਹੀ ਨਹੀਂ ਕਿਉਂਕਿ ਕੋਈ ਵੀ ਸੰਸਦਾ ਆਪਣੇ ਤੌਰ ਤੇ ਅਵਾਰਡ ਬਣਾ ਕੇ ਆਪਣੇ ਤੌਰ ਤੇ ਦੇ ਦੇਵੇ ਹਾਲਾਂਕਿ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਜਾਂ ਉਹਨਾਂ ਦੀ ਦੇਖੋ ਕਿ ਕਿੰਨੇ ਸਾਡੇ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਆਪਣੇ ਬੰਦਮੰਦ ਕਟਵਾ ਲਏ ਜਿਨ੍ਹਾਂ ਨੇ ਆਪਣੇ ਪਰਿਵਾਰ ਤੱਕ 바ਤੇ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਦਿਲ ਕਟਵਾ ਕੇ ਆਪਣੇ ਉਹਨਾਂ ਦੇ ਜ਼ਬਰਦਸਤੀ ਉਸ ਸਮੇਂ ਦੀ ਹੁਕਮਰਾਨਾਂ ਨੇ ਮੂੰਹ ਦੇ ਵਿੱਚ ਤੱਕ ਪਾਏ ਕਿੰਨੀਆਂ ਅੱਖਾਂ ਤੱਕ ਜਿਨ੍ਹਾਂ ਦੇ ਆਰੇ ਆ ਨਾ ਸਰੀਰ ਚੀਰੇ ਚੀਰੇ ਗਏ ਔਰ ਕਿੰਨੀਆਂ ਕੁਰਬਾਨੀਆਂ ਜਿਹੜੇ ਸੂਰਗਰਮ ਯੋਧਿਆਂ ਨੇ ਕੀਤੀਆਂ ਨੇ ਅੱਜ ਉਹਨਾਂ ਯੋਧਿਆਂ ਦੇ ਨਾਂ ਦੇ ਉੱਤੇ ਜੇ ਆਪਾਂ ਕਿਸੇ ਨੂੰ ਜਾਂ ਦੰਨਿਆ ਕਿਤਾਬ ਤਾਂ ਮੈਂ ਸਮਝਦਾ ਉਹਦੀ ਇੱਕ ਘੋਖ ਪੜਤਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜੀ ਕਰਨੀ ਚਾਹੀਦੀ ਹੈ ਜਿਹੜੇ ਵੀ ਉਸ ਦਾਇਰੇ ਦੇ ਵਿੱਚ ਆਉਂਦੇ ਨੇ ਜਿਹੜੇ ਉਹ ਯੋਗ ਨੇ ਉਹਨਾਂ ਨੂੰ ਦਿੱਤਾ ਜਾਵੇ ਤਾਂ ਦਿੱਤਾ ਜਾਵੇ ਕੇਵਲ ਤੇ ਕੇਵਲ ਸ੍ਰੀ ਘਰਿ ਘਰਤ ਸਾਹਿਬ ਨੂੰ ਅਸੀਂ ਇਸ ਸਬੰਧੀ ਫਿਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਔਰ ਸ਼੍ਰੀ ਕਾਲ ਤਰ ਸਭ ਦੇ ਜਥੇਦਾਰ ਸਾਹਿਬ ਨੂੰ ਅਸੀਂ ਜਿਹੜੀ ਹੈ ਲਿਖਤੀ ਤੌਰ ਤੇ ਚਿੱਠੀ ਹੈ ਜਿਹੜੀ ਉਹ ਭੇਜਣ ਲੱਗੇ ਆ